ਟ੍ਰੇਨ ਜਾਂਦੀਆਂ ਨੇ ਅੰਮ੍ਰਿਤਸਰ ਤੋਂ, ਇੱਕ ਤਾਂ ਉਹਨਾਂ ਦੀ ਕੋਈ ਖਸਤਾ ਹਾਲਤ ਹੈ, ਉਹਦੇ ਬਾਰੇ ਇਹਨਾਂ ਨੇ ਗੱਲ ਕੀਤੀ ਹੈ, ਔਰ ਇੱਕ ਨਵੀਂ ਹਾਈਟੈਕ ਟ੍ਰੇਨ ਜਿਹੜੀ ਹੈ, ਉਸ ਤਰੀਕੇ ਦੀ ਟ੍ਰੇਨ ਵੰਦੇ ਭਾਰਤ ਦੇ ਵਰਗੋਂ ਟ੍ਰੇਨ ਜਿਹੜੀ ਆ ਉੱਥੇ ਚਲਾਈ ਜਾਵੇ, ਉਹ ਇਹਨਾਂ ਨੇ ਗੱਲ ਕੀਤੀ ਕਿ ਦੋਵਾਂ ਤਖਤਾਂ ਨੂੰ ਜੋੜਿਆ ਜਾਵੇ। ਸੋ ਇਹਦੀ ਇਹਨਾਂ ਦੀ ਮੰਗ ਜਿਹੜੀ ਹੈ ਇਹ ਆਲਰੇਡੀ ਕਿਉਂਕਿ ਧਿਆਨ 'ਚ ਹੈ, ਮੈਂ ਰੇਲਵੇ ਮਿਨਿਸਟਰ ਨਾਲ ਮਿਲ ਕੇ ਜਿਹੜਾ ਹਜ਼ੂਰ ਸਾਹਿਬ ਦੀ ਟ੍ਰੇਨ ਦਾ ਇੱਕ ਟਾਈਮ ਟੇਬਲ ਹੈ, ਜਾਂ ਸਫਾਈ ਦੀ ਸਮੱਸਿਆ ਹੈ ਜਾਂ ਰੈਕ ਮਾੜੇ ਨੇ, ਉਹਦੀ ਆਲਰੇਡੀ ਪਿਛਲੇ ਸੈਸ਼ਨ ਦੇ ਵਿੱਚ ਮੈਂ ਅਸ਼ਵਨੀ ਵੈਸ਼ਨੋ ਜੀ ਨੂੰ ਮਿਲ ਕੇ ਤੇ ਉਹ ਨੋਟ ਕਰਾਏ।
ਜੀ।
ਜਿਹੜੀ ਨਵੀਂ ਟ੍ਰੇਨ ਦਾ ਉਹ ਵੀ ਇਹਨਾਂ ਦਾ ਜਿਹੜਾ ਇਹਨਾਂ ਦੇ ਨਾਲ ਸਿੱਖ ਸੰਗਤਾਂ ਦੀ ਮੰਗ ਹੈ, ਸੋਨੂੰ ਉਹਨਾਂ ਦੇ ਨਾਲ ਅਸੀਂ ਸਾਰਿਆਂ ਦੀ ਮੰਗ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚਾਵਾਂਗੇ। ਔਰ ਜਿਹੜੀ ਫਲਾਈਟ ਹਜ਼ੂਰ ਸਾਹਿਬ ਦੀ ਹੈ ਉਹ ਵੀ ਮੀਟਿੰਗ ਹੋ ਚੁੱਕੀ ਹੈ ਔਰ ਉਹ ਵੀ ਇਹਨਾਂ ਦੀ ਮੰਗ ਹੈ ਕਿ ਜਲਦੀ ਸ਼ੁਰੂ ਕੀਤੀ ਜਾਵੇ, ਉੱਥੇ ਵੀ ਤਵੱਜੋ ਦਿੱਤੀ ਜਾਊਗੀ। ਤੇ ਜਿਹੜੇ ਪੰਜ ਪਿਆਰੇ ਬਾਬਾ ਸਾਹਿਬ ਸਿੰਘ ਜੀ ਦੇ ਉਹਨਾਂ ਦੇ ਨਾਂ ਦੇ ਉੱਤੇ ਇਹਨਾਂ ਨੇ ਕੁਝ ਡਿਮਾਂਡ ਕੀਤੀ ਕਿ ਸਕੂਲ ਜਾਂ ਕਾਲਜ ਦਾ ਨਾਂ ਰੱਖਿਆ ਜਾਵੇ, ਉਹ ਅਸੀਂ ਸਰਕਾਰ ਨੂੰ ਲਿਖ ਕੇ ਭੇਜਾਂਗੇ, ਉਹ ਰਾਜ ਸਰਕਾਰ ਦਾ ਕੰਮ ਹੈ, ਮੈਂ ਉਹਨਾਂ ਨੂੰ ਲਿਖ ਕੇ ਭੇਜਾਂਗਾ। ਸੋ ਅਸੀਂ ਇਹਨਾਂ ਦੀਆਂ ਜੋ ਵੀ ਡਿਮਾਂਡਸ ਨੇ ਉਹਨਾਂ ਤੇ ਵਰਕਆਊਟ ਕਰਕੇ ਇਹਨੂੰ ਜਲਦੀ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਕੁ ਸਮਾਂ ਸਰ ਲੱਗ ਜਾਏਗਾ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਾਂਦੀਆਂ ਨੇ ਉੱਥੇ?
ਸਮਾਂ ਦੇ ਸਮਾਂ ਦੇਖੋ, ਇਹ ਇਹ ਹੁਣ ਕੇਂਦਰ ਸਰਕਾਰ ਤੇ ਡਿਪੈਂਡ ਹੈ, ਸਾਡਾ ਕੰਮ ਉਹਨਾਂ ਦੇ ਸਨਮੁਖ ਗੱਲ ਕਰਨੀ ਪਾਰਲੀਮੈਂਟ ਦੇ ਅੰਦਰ ਵੀ ਬਾਹਰ ਵੀ, ਔਰ ਇਹ ਅਸੀਂ ਇਹ ਰੂਟੀਨ ਵਰਕ ਹੈ ਸਾਡਾ, ਅਸੀਂ ਕਰਦੇ ਰਹਿੰਦੇ ਹਾਂ। ਪਰ ਹੁਣ ਉਹ ਕਦੋਂ ਇਹਦੀ ਤਵੱਜੋ ਦਿੰਦੇ, ਮੈਨੂੰ ਤਾਂ ਉਹਨਾਂ ਨੇ ਬਹੁਤ ਯਕੀਨ ਦਿਵਾਇਆ ਵੀ ਬਹੁਤ ਜਲਦੀ ਅਸੀਂ ਕਰਾਂਗੇ। ਤੇ ਨਵੀਂ ਟ੍ਰੇਨ ਵਾਲੀ ਮੰਗ ਜਿਹੜੀ ਆ ਉਹ ਅਸੀਂ ਹੁਣ ਅੱਗੇ ਪਾਰਲੀਮੈਂਟ ਸ਼ੁਰੂ ਹੁੰਦਾ ਫਿਰ ਉਹਦੇ 'ਚ ਅਸੀਂ ਗੱਲ ਮੰਤਰੀ ਸਾਹਿਬ ਨਾਲ ਮਿਲ ਕੇ
ਸੰਗਤਾਂ ਦੀ ਰਾਹ ਆਸਾਨ ਹੋਣ ਜਾ ਰਹੀ ਹੈ ਅਗਲੇ ਸਮੇਂ ਅੰਦਰ ਜਲਦੀ।
ਕੋਸ਼ਿਸ਼ ਕਰਾਂਗੇ ਕਿ ਜਿੰਨੀ ਛੇਤੀ ਹੋ ਸਕੇ ਸੰਗਤਾਂ ਨੂੰ ਰਾਹਤ ਮਿਲੇ, ਜਾਣ ਵਾਲੇ ਸੁਖੀ ਜਾਣ, ਵਧੀਆ ਤਰੀਕੇ ਨਾਲ ਜਾਣ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਚਾਹੇ ਬਾਈ ਰੋਡ ਹੋਵੇ, ਚਾਹੇ ਬਾਈ ਟ੍ਰੇਨ ਹੋਵੇ, ਚਾਹੇ ਬਾਈ ਏਅਰ ਹੋਵੇ, ਸਾਡੀ ਕੋਸ਼ਿਸ਼ ਹੈ ਕਨੈਕਟੀਵਿਟੀ ਠੀਕ ਕਰਕੇ ਦੇਣ ਦੀ।
ਔਜਲਾ ਸਾਹਿਬ, ਲਗਾਤਾਰ ਹੀ ਅ, ਪੰਜਾਬ ਦੀ ਸਰਕਾਰ ਵੱਲੋਂ ਲਗਾਤਾਰ ਆਪਣੇ ਮੰਤਰੀ ਮੰਡਲਾਂ ਦੀ ਜਿਹੜੀ ਆ ਵਿਸਥਾਰ ਦੁਬਾਰਾ ਦੁਬਾਰਾ ਕੀਤਾ ਜਾ ਰਿਹਾ, ਲੱਗਦਾ ਫੇਲਿਅਰ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਹੀ ਦੇਖਿਆ ਜਾਂਦਾ ਕਿ ਮੰਤਰੀਆਂ ਨੂੰ ਲੰਮਾ ਸਮਾਂ ਕੰਮ ਕਰਨ ਦਿੱਤਾ ਜਾਂਦਾ।
ਕਮਜ਼ੋਰ ਸਰਕਾਰ ਹੈ, ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਉਹ ਹੁਣ ਕਦੀ ਦੇ ਅਫਸਰ ਬਦਲਦੇ ਨੇ, ਮਤਲਬ ਇੰਨੀ ਜਲਦੀ ਕਦੀ ਅਫਸਰਾਂ ਦੀਆਂ ਬਦਲੀਆਂ ਨਹੀਂ ਹੋਈਆਂ, ਤੁਸੀਂ ਵੇਖਿਆ ਹੋਊਗਾ ਵੱਡਾ ਮਤਲਬ ਫੇਰ ਬਦਲ ਕਦੀ ਪੁਲਿਸ ਪ੍ਰਸ਼ਾਸਨ 'ਚ, ਕਦੀ ਐਡਮਿਨਿਸਟ੍ਰੇਟਰ ਦੇ ਵਿੱਚ ਕੀਤਾ ਜਾਂਦਾ, ਪਰ ਹੇਠਲੇ ਪੱਧਰ ਤੇ ਨਾ ਤੇ ਸੁਵਿਧਾਵਾਂ ਉੱਥੇ ਤੱਕ ਪਹੁੰਚ ਰਹੀਆਂ ਨੇ, ਕਰਪਸ਼ਨ ਦੀ ਵੀ ਬਹੁਤ ਵੱਡੇ ਲੈਵਲ ਤੇ ਹੇਠਾਂ ਫੈਲ ਚੁੱਕੀ ਹੈ। ਔਰ ਇਹ ਚੀਜ਼ ਨੂੰ ਸ਼ਾਇਦ ਉਹਨਾਂ ਨੂੰ ਹੁਣ ਇੱਕ ਇਹ ਵੀ ਬਹਾਨਾ ਮਿਲ ਗਿਆ ਹੋਣਾ, ਸ਼ਾਇਦ ਮੰਤਰੀ ਬਦਲ ਕੇ ਵੇਖ ਲਓ, ਬਦਲਿਆ ਕੁਛ ਨਹੀਂ ਹੋਣਾ, ਮਨਸ਼ਾ ਹੋਣੀ ਚਾਹੀਦੀ ਹੈ, ਜਿਹੜਾ ਸਰਕਾਰ ਚਲਾਉਣੀ ਦੀ ਮੁੱਖ ਮੰਤਰੀ ਦੀ ਮਨਸ਼ਾ ਹੋਣੀ ਚਾਹੀਦੀ ਆ, ਉਹ ਸਖਤੀ ਦੇ ਨਾਲ ਕਾਨੂੰਨ ਨੂੰ ਲਾਗੂ ਕਰੇ। ਲਾਅ ਐਂਡ ਆਰਡਰ ਦੀ ਸਥਿਤੀ ਇਸ ਵੇਲੇ ਬਹੁਤ ਮਾੜੀ ਹੈ, ਜਿਹਨੂੰ ਉਹ ਮੁੱਖ ਮੰਤਰੀ ਜਿਹੜੀ ਕੋਈ ਹੋਮ ਮਿਨਿਸਟਰ ਵੀ ਹੈ ਉਹਦੇ ਤੇ ਕੋਈ ਪਾਵਰ ਹੈਗੀ ਹੈ, ਮੰਤਰੀ ਦੀ ਤੇ ਚਲੋ ਛੱਡਿਓ, ਉਹ ਉੱਤੇ ਕੋਈ ਮਹਿਕਮਾ ਘੱਟ ਚੱਲਦਾ ਉਹ ਵੱਧ ਚੱਲਦਾ, ਪਰ ਜਿਹੜਾ ਮੇਨ ਲਾਅ ਐਂਡ ਆਰਡਰ ਹੈ ਉਹਦੇ ਤੇ ਬਹੁਤ ਮਾੜੀ ਹਾਲਤ ਹੈ, ਉਹਦੇ ਤੇ ਮੁੱਖ ਮੰਤਰੀ ਸਾਹਿਬ ਦੇ ਕੋਲ ਇਹਨਾਂ ਨੂੰ ਤੇ ਕੋਈ ਵਰਕ ਹੀ ਨਹੀਂ ਹੋ ਰਿਹਾ ਉਹਦੇ ਤੇ।
ਰਵਨੀਤ ਸਿੰਘ ਬਿੱਟੂ ਕਹਿੰਦੇ ਕਿ ਮੈਂ ਬੀਜੇਪੀ ਦਾ ਹੋਵਾਂ ਚਾਹੇ ਕਾਂਗਰਸ ਦਾ ਹੋਵਾਂ ਸਰ, ਲੇਕਿਨ ਸਭ ਤੋਂ ਪਹਿਲਾਂ ਮੈਂ ਪੰਜਾਬੀ ਹਾਂ, ਪੰਜਾਬੀਆਂ ਦੀ ਗੱਲ ਕਰਾਂਗਾ, ਹਮੇਸ਼ਾ ਪੰਜਾਬੀਆਂ ਦੇ ਨਾਲ ਹੀ ਰਵਾਂਗਾ। ਕਿਸ ਤਰ੍ਹਾਂ ਦੇਖਦੇ ਹੋ, ਲੱਗਦਾ ਹੈ ਕਿ ਅ, ਬਿਆਨ ਜਿਹੜੇ ਲਗਾ- ਲਗਾਤਾਰ ਉਹਨਾਂ ਵੱਲੋਂ ਬੜੇ ਅ, ਹਾਸੋਹੀਣੇ ਬਿਆਨ ਜਿਹੜੇ ਦਿੱਤੇ ਜਾ ਰਹੇ ਨੇ?
ਦੇਖੋ, ਮੈਂ ਤੇ ਇੱਕ ਗੱਲ ਕਰੂੰਗਾ ਵੀ ਜਿੰਨੇ ਪੰਜਾਬ ਦੀ ਗੱਲ ਕਰਨੀ ਉਹਨੂੰ ਪੰਜਾਬੀਆਂ ਨੇ ਪਛਾਣ ਵੀ ਲੈਣਾ ਕਿੰਨੀ ਕੁ ਕੀਤੀ ਹੈ ਤੇ ਕਿੰਨਾ ਕੁ ਕੰਮ ਕੀਤਾ ਹੈ। ਇਹ ਮੇਰਾ ਖਿਆਲ ਆਪਾਂ ਪੰਜਾਬੀਆਂ ਤੇ ਛੱਡ ਦਈਏ, ਕੰਮ ਕਰੋ, ਕੰਮ ਦੇਖਣੇ ਚਾਹੀਦੇ ਨੇ, ਬਿਆਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਣਾ।
ਲੇਕਿਨ ਕਿਸਾਨਾਂ
ਰੋਜ਼ ਖਬਰਾਂ 'ਚ ਲੈਣ ਲਈ ਬਿਆਨ ਤੇ ਕੋਈ ਜਿਹੜਾ ਮਰਜ਼ੀ ਦੇਈ ਜਾਓ, ਬਟ ਇਹਦੇ 'ਚ ਨਿਕਲਣਾ ਕੀ ਹੈ?
ਹੂੰ ਹੂੰ
ਲੋਕਾਂ ਨੂੰ ਚਾਹੀਦਾ ਕੰਮ, ਧਰਾਤਲ ਤੇ ਦੇਖਣਾ ਚਾਹੀਦਾ।
ਹੂੰ
ਜਦੋਂ ਬਿੱਟੂ ਸਾਹਿਬ ਮੰਤਰੀ ਬਣੇ, ਇੱਕ ਕੰਮ ਦੱਸ ਦੇਣ ਜੇ ਕੋਈ ਧਰਾਤਲ ਤੇ ਆਉਂਦਾ ਤੇ ਫਿਰ ਉਹ ਉਹਦਾ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਪੰਜਾਬ ਦੇ ਹਿੱਤ 'ਚ ਕੀ ਹੋਇਆ।
ਲੇਕਿਨ ਕਿਸਾਨਾਂ ਵੱਲੋਂ ਜਿਸ ਤਰ੍ਹਾਂ ਹੀ ਅ, ਦਿੱਲੀ ਕੂਚ ਕੀਤਾ ਗਿਆ ਸੀਗਾ, ਹਰਿਆਣਾ ਬਾਰਡਰ ਤੇ ਜਿਸ ਤਰ੍ਹਾਂ ਦੇ ਹਾਲਾਤ ਬਣੇ, ਹੁਣ ਹੁੱਡਾ ਸਰਕਾਰ ਨੇ ਕਹਿ ਦਿੱਤਾ ਕਿ ਜੇਕਰ ਅਸੀਂ ਆਉਂਦੇ ਹਾਂ ਸੱਤਾ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਇਹ ਬਾਰਡਰ ਹਟਾਏ ਜਾਣਗੇ ਔਰ ਕਿਸਾਨਾਂ ਨੂੰ ਖੁਸ਼ਹਾਲ ਕੀਤਾ ਜਾਏਗਾ। ਲੱਗਦਾ ਹੈ ਕਿ ਅ, ਲੱਗਦਾ ਕਿ ਰੈਲੀਵੈਂਸ ਹੋ ਪਾਏਗਾ ਇਸ ਤਰ੍ਹਾਂ ਦਾ?
ਦੇਖੋ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੇ ਅਧਿਕਾਰ ਦਿੱਤੇ ਆ, ਜਿਹੜੀ ਵੀ ਸਰਕਾਰ ਹੈ, ਚਾਹੇ ਹੋਣੇ ਹੁਣ ਨੇ ਉਹਨਾਂ ਨਹੀਂ ਕੀਤੇ, ਤੇ ਮੈਨੂੰ ਬੜੀ ਖੁਸ਼ੀ ਹੋਊਗੀ ਕਿ ਹੁੱਡਾ ਸਾਹਿਬ ਜਿਹੜੀ ਸਾਡੀ ਸਰਕਾਰ ਬਣ ਜਾ ਰਹੀ ਹੈ, ਮੁੱਖ ਜਦੋਂ ਬਣਦੇ ਨੇ, ਪਾਵਰ ਚ ਆਉਂਦੇ ਨੇ, ਮੁੱਖ ਮੰਤਰੀ ਬਣਦੇ ਨੇ, ਉਹਨਾਂ ਦਾ ਪਹਿਲ ਕੰਮ ਉਹਨਾਂ ਨੇ ਵਾਅਦਾ ਵੀ ਕਰਤਾ ਤੇ ਅਸੀਂ ਵੀ ਇਹੋ ਆਸ ਰੱਖਾਂਗੇ ਕਿ ਪਹਿਲ ਕਦਮੀ ਉਹਨਾਂ ਦੀ ਇਹੀ ਹੋਣੀ ਚਾਹੀਦੀ ਹੈ ਕਿ ਜਿਹੜੇ ਕਨਸਟੀਟਿਊਸ਼ਨ ਰਾਈਟ ਨੇ ਤੁਰਨ ਦੇ, ਫ੍ਰੀ ਫਰੀਡਮ ਆਫ ਸਪੀਚ, ਇਹ ਸਾਰੇ ਦੇਣੇ ਚਾਹੀਦੇ ਆ ਔਰ ਉਹ ਅ, ਰਸਤਾ ਅੱਗੋਂ ਖੋਲ੍ਹਣਗੇ। ਅੱਛੀ ਗੱਲ ਹੈ, ਮੈਂ ਉਹਨਾਂ ਦਾ ਸਵਾਗਤ ਵੀ ਕਰਦਾ ਇਸ ਗੱਲ ਦਾ।
ਲਾਸਟ ਸਵਾਲ ਹੈ ਮੇਰਾ ਜੀ, ਕੰਗਨਾ ਰਣੌਤ ਲਗਾਤਾਰ ਹੀ ਰਾਹੁਲ ਗਾਂਧੀ ਤੇ ਬਿਆਨ ਦਿੰਦੀ ਹੋਈ ਨਜ਼ਰ ਆ ਰਹੀ ਹੈ, ਕਹਿੰਦੇ ਕਿ ਪੰਦਰਾਂ ਸਾਲਾਂ ਦੇ,
ਉਹ ਛੱਡੋ ਯਾਰ, ਉਹਨਾਂ ਨੂੰ ਇਹਨਾਂ ਸੀਰੀਅਸ ਨਹੀਂ ਲਈਦਾ ਹੁੰਦਾ। ਕੌਣ ਨੇ ਉਹ?
ਲੇਕਿਨ ਲੱਗਦਾ ਨਹੀਂ ਕਿ ਰਾਹੁਲ ਗਾਂਧੀ ਨੂੰ ਟਾਰਗੇਟ ਕੀਤਾ ਜਾ ਰਿਹਾ?
ਉਹ ਯਾਰ ਉਹ ਆਪਣੇ ਉਹਨਾਂ ਦੀ ਫਿਲਮ ਨਹੀਂ ਚੱਲੀ, ਉਹ ਤੇ ਡੈਸਪਰੇਟ ਹੋ ਕੇ ਇੱਧਰ ਉੱਧਰ ਗੱਲਾਂ ਕਰਦੇ ਫਿਰਦੇ ਨੇ। ਰਾਹੁਲ ਗਾਂਧੀ ਤੋਂ ਕੋਈ ਕਿਸੇ ਸਰਟੀਫਿਕੇਟ ਦੀ ਲੋੜ ਹੈ?
ਹੂੰ ਉਹ ਕਹਿੰਦੇ
ਰਾਹੁਲ ਗਾਂਧੀ ਕਿੰਨੀ ਦੇਸ਼ ਭਗਤੀ ਹੈ, ਕਿੰਨਾ ਦੇਸ਼ ਪ੍ਰਤੀ ਉਹਨਾਂ ਦਾ ਮਤਲਬ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਇਹਦੇ ਚ ਕੰਗਨਾ ਰਣੌਤ ਤੋਂ ਪੁੱਛ ਸਾਨੂੰ ਪੁੱਛਣ ਦੀ ਲੋੜ ਨਹੀਂ, ਨਾ ਦੇਸ਼ ਨੂੰ ਪੁੱਛਣ ਦੀ ਲੋੜ ਹੈ। ਸੋ ਇਹਨਾਂ ਤੇ ਤਵੱਜੋ ਨਹੀਂ ਦੇਈਦੀ ਹੁੰਦੀ।
ਤਾਂ ਤੁਸੀਂ ਅੱਜ ਮੈਮੋਰੈਂਡਮ ਦਿੱਤਾ, ਉਹ ਮੈਮੋਰੈਂਡਮ ਵਿੱਚ ਕਿਹੜੀਆਂ ਡਿਮਾਂਡਸ ਜਿਹੜੀ ਰੱਖੀਆਂ ਗਈਆਂ ਤੁਹਾਡੇ ਵੱਲੋਂ?
ਅੱਜ ਅਸੀਂ ਗੁਰੂ ਨਗਰੀ ਦੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਅਹ, ਮੰਗ ਪੱਤਰ ਦਿੱਤਾ ਵਾ। ਉਸ ਦੇ ਵਿੱਚ ਇੱਕ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਜਿਹੜੀ ਟ੍ਰੇਨ ਚੱਲਦੀ ਆ, ਔਰ ਉਹ ਜਿਹੜਾ ਵਾ ਅਸੀਂ ਡਿਮਾਂਡ ਕੀਤੀ ਵੀ ਜਿਹੜੀ ਨਵੀਂ ਟੈਕਨੋਲੋਜੀ ਵਾਲੀ ਟ੍ਰੇਨ ਆਈ ਆ ਉਹ ਚਲਾਈ ਜਾਵੇ ਔਰ ਟ੍ਰੇਨਾਂ ਦੀ ਤਾਦਾਦ ਵਧਾਈ ਜਾਵੇ, ਇੱਕ ਦੀ ਬਜਾਏ ਦੋ ਹੋਰ ਚਲਾਈਆਂ ਜਾਣ। ਔਰ ਉਸ ਤੋਂ ਇਲਾਵਾ ਜਿਹੜਾ ਅਸੀਂ ਐਮਪੀ ਸਾਹਿਬ ਨੇ ਫਲਾਈਟ ਚਲਾਈ ਸੀ ਹਜੂਰ ਸਾਹਿਬ ਨੂੰ, ਉਹ ਕਿਸੇ ਕਾਰਨਾਂ ਕਰਕੇ ਬੰਦ ਹੋ ਗਈ ਸੀ, ਔਰ ਉਹ ਔਜਲਾ ਸਾਹਿਬ ਨੂੰ ਅਸੀਂ ਉਹ ਮੰਗ ਰੱਖੀ ਆ ਵੀ ਜਿਹੜੀ ਉਹ ਫਲਾਈਟ ਦੁਬਾਰਾ ਤੋਂ ਚਲਾਈ ਜਾਵੇ, ਕਿਉਂਕਿ ਸਿੱਖ ਸੰਗਤਾਂ ਜਦੋਂ ਜਾਂਦੀਆਂ ਹਜੂਰ ਸਾਹਿਬ ਨੂੰ ਬਹੁਤ ਸਾਰੀ ਦਿੱਕਤ ਆਉਂਦੀ, ਕਈ ਲੋਕ ਜਿਹੜੇ ਟ੍ਰੇਨ ਵਿੱਚ ਸਫ਼ਰ ਨਹੀਂ ਕਰ ਸਕਦੇ। ਔਰ ਇੱਦਾਂ ਹੀ ਪੰਜ ਪਿਆਰੇ ਜਿਹੜੇ ਆ ਉਹਨਾਂ ਦੇ ਨਾਮ ਤੇ ਜਿਹੜਾ ਵਾ ਮਾਰਗ ਔਰ ਸਕੂਲ ਕਾਲਜਾਂ ਦੇ ਨਾਮ ਜਿਹੜੇ ਰੱਖੇ ਜਾਣ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੇਰਨਾ ਮਿਲ ਸਕੇ ਸਾਨੂੰ ਲੋਕਾਂ ਨੂੰ, ਜਿਹੜੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਆ ਸਕੇ ਕਿ ਸਾਡੀ ਸਿੱਖ ਕੌਮ ਦੇ ਵਿੱਚ ਐਸੇ ਮਹਾਨ ਜਰਨੈਲ ਯੋਧੇ ਸੀਗੇ। ਇਹ ਮੰਗਾਂ ਅਸੀਂ ਅੱਜ ਰੱਖੀਆਂ ਔਰ ਆਸ ਕਰਦੇ ਹਾਂ ਕਿ ਔਜਲਾ ਸਾਹਿਬ ਨੇ ਪਹਿਲਾਂ ਵੀ ਇਹਨਾਂ ਮੰਗਾਂ ਨੂੰ ਪਾਰਲੀਮੈਂਟ ਵਿੱਚ ਰੱਖ ਕੇ ਹੱਲ ਕਰਵਾਇਆ ਵਾ ਤੇ ਇਹ ਵੀ ਜਿਹੜਾ ਹੱਲ ਜਲਦ ਤੋਂ ਜਲਦ ਜਿਹੜਾ ਹੋਵੇਗਾ।
ਅ, ਕਿੰਨੇ ਕੀ ਗੰਦਗੀ ਜਿਹੜੀ ਹੈ ਨਜ਼ਰ ਆਉਂਦੀ, ਕਿਉਂਕਿ ਟ੍ਰੇਨ ਦੇ ਵਿੱਚ ਕਾਫੀ ਅ, ਸਾਬਤ ਸੂਰਤ ਨੌਜਵਾਨ ਵੀ ਜਾਂਦੇ ਨੇ, ਕਿੰਨੀ ਗੰਦਗੀ ਜਿਹੜੀ ਹੈ ਉੱਥੇ ਨਜ਼ਰ ਆਉਂਦੀ?
ਬਿਲਕੁਲ, ਉਹ ਆਉਂਦੀਆਂ ਰਹਿੰਦੀਆਂ ਵੀਡੀਓ ਤੁਸੀਂ ਦੇਖਦੇ ਰਹਿੰਦੇ ਜੇ, ਪਰ ਜਦੋਂ ਜਦੋਂ ਵੀ ਅਸੀਂ ਸਮੇਂ-ਸਮੇਂ ਸਿਰ ਇਹਨਾਂ ਦੇ ਧਿਆਨ 'ਚ ਲਿਆਂਦਾ ਔਜਲਾ ਸਾਹਿਬ ਤੇ ਇਹਨਾਂ ਨੇ ਸਾਡੀ ਗੱਲ ਵੀ ਸੁਣੀ ਔਰ ਉਹਦਾ ਹੱਲ ਵੀ ਕਰਾਇਆ।
ਕੀ ਲੱਗਦਾ ਕਿ ਇਹਦਾ ਹੱਲ ਹੋਏਗਾ ਜੀ ਜਲਦ ਤੋਂ ਜਲਦ?
ਬਿਲਕੁਲ ਹੱਲ ਹੋਵੇਗਾ ਜੀ, ਆਸ ਹੈ ਸਾਨੂੰ, ਕਿਉਂਕਿ ਉਹਨਾਂ ਪਹਿਲਾਂ ਵੀ ਜਿਹੜਾ ਵੀ ਕੰਮ ਕਿਹਾ ਵਾ ਹੱਲ ਕਰਵਾਇਆ ਵਾ ਤੇ ਇਹ ਵੀ ਸਾਨੂੰ ਆਸ ਹੈ ਵੀ ਹੱਲ ਕਰੂਗਾ।
ਕੀ ਲੱਗਦਾ ਕਨੈਕਟਿੰਗ ਫਲਾਈਟਸ ਹੋਰ ਵੀ ਚਾਹੀਦੀਆਂ ਨੇ ਅੰਮ੍ਰਿਤਸਰ ਵਾਸਤੇ, ਕਿਉਂਕਿ ਇੰਟਰਨੈਸ਼ਨਲ ਏਅਰਪੋਰਟ ਲਿਖਿਆ ਹੈ?
ਬਿਲਕੁਲ ਜੀ ਬਿਲਕੁਲ, ਵੇਖੋ ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਆ ਇਹਨਾਂ ਨੇ ਕੀਤੇ ਵੀ ਆ, ਬਹੁਤ ਕੰਮ ਕੀਤਾ ਵਾ। ਇਹ ਨਹੀਂ ਵੀ ਹੁਣ ਜਿਹੜੇ ਚਲੋ ਅਹ, ਅਸੀਂ ਡਿਮਾਂਡਸ ਰੱਖੀ ਆ, ਸਾਨੂੰ ਆਸ ਹੈ ਵੀ ਬਹੁਤ ਜਲਦ ਜਿਹੜਾ ਇਹ ਹੱਲ ਜਿਹੜਾ ਇਹਦਾ ਹੋ ਜਾਣਾ।
ਇਹ ਕਾਰਨ ਕੀ ਰਹੇ ਨੇ, ਫਲਾਈਟ ਚੱਲਦੀ ਸੀ, ਬੰਦ ਕਿਉਂ ਹੋ ਗਈ?
ਉਹ ਤੇ ਹੁਣ ਵੇਖੋ ਜੀ, ਉਹ ਕੋਵਿਡ ਦੌਰਾਨ ਜਿਹੜਾ ਵਾ ਕੁਝ ਕਾਰਨ ਜਿਹੜੇ ਉਹ ਤੁਹਾਨੂੰ ਪਤਾ, ਉਦੋਂ ਬਹੁਤ ਸਾਰੀਆਂ ਫਲਾਈਟਾਂ ਜਿਹੜੀਆਂ ਉਹਨਾਂ ਬੰਦ ਕਰਤੀਆਂ, ਫਿਰ ਰੇਟ ਵੀ ਕਈ ਫਲਾਈਟਾਂ ਦੇ ਜਿਹੜੇ ਆ ਕਿਰਾਇਆ ਵੱਧ ਕਰਤਾ। ਹੁਣ ਫਲਾਈਟ ਜਿਹੜੀ ਆਦਮਪੁਰ ਤੋਂ ਚਲਾਤੀ, ਇੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਆਉਂਦਾ ਪੈਂਦਾ ਲੋਕਾਂ ਨੂੰ ਔਰ ਉਹਦਾ ਕਿਰਾਇਆ ਵੀ ਜ਼ਿਆਦਾ। ਜਦੋਂ ਇੱਥੋਂ ਤੇ ਹਰ ਬੰਦਾ ਜਾ ਸਕਦਾ ਵਾ, ਕਿਤੇ ਵੀ ਕੋਈ ਬਾਹਰੋਂ ਆਉਂਦਾ ਜਾਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਮੱਥਾ ਟੇਕ ਕੇ ਤੇ ਕਿਸੇ ਨੇ ਵੀ ਫਲਾਈਟ ਲੈਣੀ ਹੋਵੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਜਾ ਸਕਦਾ। ਪਰ ਕੇਂਦਰ ਸਰਕਾਰ ਦਾ ਕੰਮ ਹੈ ਇਹ, ਕੇਂਦਰ ਸਰਕਾਰ ਦੇ ਨਾਲ ਜਿਹੜਾ ਹੁਣ ਤੁਹਾਨੂੰ ਪਤਾ ਕੋਈ ਆਮ ਬੰਦਾ ਤੇ ਗੱਲ ਕਰ ਨਹੀਂ ਸਕਦਾ, ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਆ ਉਹੀ ਉਹਨਾਂ ਦੇ ਧਿਆਨ 'ਚ ਲਿਆ ਕੇ ਜਿਹੜਾ ਹੱਲ ਕਰਾਉਣਗੇ। ਪਹਿਲਾਂ ਵੀ ਇਹਨਾਂ ਨੇ ਫਲਾਈਟ ਚਲਾਈ ਸੀ, ਔਜਲਾ ਸਾਹਿਬ ਨੇ ਹੀ ਪਹਿਲਾਂ ਫਲਾਈਟ ਚਲਾਈ ਸੀ, ਟ੍ਰੇਨਾਂ ਵੀ ਬਹੁਤ ਸਾਰੀਆਂ ਇਹਨਾਂ ਨੇ ਚਲਾਈਆਂ ਜਿਹੜੀਆਂ, ਔਰ ਬੰਦੇ ਭਾਰਤ ਵਰਗੀ ਟ੍ਰੇਨ ਵੀ ਜਿਹੜੀ ਔਜਲਾ ਸਾਹਿਬ ਨੇ ਹੀ ਅੰਮ੍ਰਿਤਸਰ ਨੂੰ ਦਿੱਤੀ ਆ। ਇਸ ਕਰਕੇ ਸਾਨੂੰ ਆਸ ਤੇ ਉਮੀਦ ਆ ਵੀ ਔਜਲਾ ਸਾਹਿਬ ਜਿਹੜਾ ਵਾ ਇਹ ਸਾਡੀ ਜਿਹੜੀ ਮੰਗ ਨੂੰ ਪਹਿਲ ਦੀ ਆਧਾਰ ਤੇ ਜਿਹੜਾ ਪੂਰਾ ਕਰਨਗੇ। ਧੰਨਵਾਦ।